ਆ ਲੈ ਤਾਂ ਉਹ ਕਿੱਥੋਂ ਲਿਆਂਦੇ ਫੜ ਕੇ ਆ ਇਦਾਂ ਦੇ? ਇੱਕ ਤਾਂ ਇਹਨੇ ਲਓ
ਇੱਧਰ ਲੈ ਤਾਂ।
ਉਹ ਉਧਰੋਂ ਚੜਾ ਲਿਆ ਉਹਨੇ।
ਪੰਜਾਬੀ ਜੋੜਦਾ ਇਹਨੂੰ, ਕਟਾਉਣੀ ਐ ਇਹਨੇ ਵੀ 2 ਮਿੰਟ ਲੱਗਣੇ ਆ। ਫੜਾਈ ਉਹ ਚੇਪੀ ਫੜਾ। ਕੱਟ ਹੋ ਗਿਆ ਨਾ ਕਮਲ ਜੀ ਦੇ ਸੇਪੇ ਲਿਆਉਣੇ ਮੈਂ। ਪਤਾ ਨਹੀਂ ਲੱਗਦਾ ਯਾਰ ਹੁਣ ਇੱਥੋਂ ਤਾਂ ਹੀ ਤਾਂ ਗਲਤ ਆ ਇੱਧਰ ਦੀ ਯਾਰ। ਮੈਨੂੰ ਪਤਾ। ਓਏ ਤਾਂ ਲਾ ਕੇ ਹੱਥ ਉੱਥੇ ਵੀ ਰੱਖੀ। ਥੋੜੀ ਪਰੇ ਦੀ। ਓਏ ਨਾ ਕੱਢਦਾ ਭੈਣ। ਕੋਬਰਾ ਕੱਢ ਭੈਣ। ਭੈਣ ਮੈਂ ਕਣੀਆਂ ਪਾਈ ਜਾਂਦਾ।
ਆ ਲੱਗੇ ਪਤੰਗ ਚੜਾਉਣਾ ਅੱਜ। ਬਸੰਤ ਕੱਲ ਲੰਘ ਗਈ। ਪਤੰਗ ਜੱਟੂ ਸਾਹਿਬ ਕਿੰਨਵਾਂ ਪਤੰਗ ਆ? 10ਵਾਂ ਪਤੰਗ ਚੜਿਆ ਇੱਕ ਨਹੀਂ।
ਤੁਸੀਂ ਯਾਰ, ਤੁਸੀਂ ਆਪੋ ਆਪਣੇ ਹਿਸਾਬ ਨਾਲ ਲੈ ਕੇ ਆਉਣੇ, ਤੁਸੀਂ ਫ੍ਰੀ ਤੇ ਜਾ ਨੂੰ ਪੈ ਗਏ। ਵਧੀਆ ਲੈ ਕੇ ਆਉਣੇ।
ਨਹੀਂ ਨਹੀਂ, ਜੱਟੂ ਸਾਹਿਬ ਕਰਨਗੇ ਕੁਛ ਅੱਜ। ਬਣੂ ਗੱਲ।
ਇੱਧਰ ਲੈ ਤਾਂ।
ਦੋ ਟੁੱਟ ਗਈ। ਜੱਟੂ ਸਾਹਿਬ, ਮੇਰੀ ਗੱਲ ਸੁਣੋ। ਪੂਰੇ ਹੋ ਜਾਓ ਤੁਸੀਂ, ਪੂਰੇ ਹੋ ਜਾਓ।
ਖੜਾ ਜਾ ਕੋਈ, ਖੜਾ ਜਾ।
ਤੂੰ ਤਾਂ ਕਿਤੇ ਪਤੰਗ ਬਹੁਤ ਸੈੱਟ ਆ ਉਹ। ਹੈਂ?
ਹਾਂ ਸਹੀ ਆ ਓਏ, ਵਾਹ ਸਹੀ ਆ।
ਹੁਣ ਇਹਨੂੰ ਪੇਤਲਾ ਮਾਲ ਆਪਾਂ ਪਾਉਣ ਜਾਤੇ ਜਾਤੇ ਅਗਲੇ ਨੇ ਫੇਰ ਕਰ ਦੇਣਾ। ਉਹ ਕਹਿੰਦਾ ਇਹਨਾਂ ਨੇ ਲਹੂ ਪੀਤਾ, ਕੀ ਲੈਣਾ?
ਉਹ ਮੈਂ ਚੜਾਉਣਾ ਵੀਰੇ।
ਚਲ ਅੱਗੇ ਬੇਇੱਜ਼ਤੀ ਥੋੜੀ ਹੋਈ, ਤੂੰ ਚੜਾ ਲਾ ਹੁਣ। ਕੀ ਪਾਉਣੀ ਆ?
ਬੜਾ ਦਲਾਵਾਂ ਪਾਈ ਜਾ ਭੈਣ ਸਾਰਿਆਂ ਨੂੰ।
ਦਲਾਵਾਂ। ਆਹ ਤਾਂ ਪਾਟੀ ਪਹਿਲੀ ਪਾਟੀ ਆ, ਦੇਖ ਪਾਟੀ ਆ।
ਕਿਹੜੀ?
ਆ ਜਿੱਥੇ ਹੱਥ ਰੱਖਿਆ ਤੂੰ।
ਇਹ ਕਾਲਨ ਸੈੱਟ ਆਪਾਂ। ਜਾਂ ਮੈਨੂੰ ਫੜਾ ਜਿਹੜੀ। ਪਾਏ ਸਾਰੇ ਪਾ ਦੇ ਬਿੰਗੇ ਟੱਡੀ ਸਾਰੀਆਂ।
ਸਵੇਰ ਦਾ 10 ਪਤੰਗ ਚੜਾ ਲੈ, ਇੱਕ ਕੋਈ ਨਹੀਂ ਚੜਿਆ। ਸਾਡਾ ਕੋਠਾ ਨਹੀਂ ਟੱਪਦਾ, ਜੇ ਐਨ ਜਾਂਦਾ ਨਿਸ਼ਾਨ ਸਾਹਿਬ 'ਚ ਫਸ ਜਾਂਦਾ। ਉਹ ਕੁਝ ਵੀ ਨਹੀਂ ਉੱਡਦਾ, ਨਾ ਆਪ ਉੱਡਦੇ ਨਾ ਪਤੰਗ ਉੱਡਦੇ, ਕੁਝ ਵੀ ਨਹੀਂ ਹੁੰਦਾ। ਪੀਤਾ ਤੂੰ ਪਤੰਗ ਚੱਕ ਕੇ ਲੈ ਜਾਂਦਾ ਸਾਡੇ।
ਤੂੰ ਕੱਪੜਾ ਨਹੀਂ ਕੱਢਦਾ ਭੈਣ। ਕੋਬਰਾ ਕੱਢ ਭੈਣ। ਭੈਣ ਮੈਂ ਕਣੀਆਂ ਪਾਈ ਜਾਂਦਾ। ਕਿੰਨੇ ਕਿੰਨੇ ਪਤੰਗ ਪਾੜ 1, 2, 3, 4।
ਉਹ ਪਾੜ ਪਾੜ ਸਿੱਟੀ ਜਾਂਦੇ, ਸਾਡੇ ਚੜਾਇਆ ਕੋਈ ਵੀ ਨਹੀਂ। ਹੈਂ?
ਬਸ ਇਹ ਦੂਸਰਾ ਦੇਖਣ ਜੋਗੇ ਆ ਜੀ।
ਸਾਨੂੰ ਦੱਸ ਦਿਓ ਜਦੋਂ ਕੱਟਿਆ, ਚੀਕਾਂ ਮਾਰਨੀਆਂ ਮਰਦੀਆਂ।
ਅੱਜ ਇਹ ਕਿਸੇ ਨੂੰ ਕੁਝ ਕਹਿਣਾ ਨਹੀਂ ਨਾ, ਸਾਲਾ ਤੈਨੂੰ ਵਧੀਆ ਹੈ।
ਚਾਚਾ, ਪਾਰਟੀ ਕਰਨੀ ਇੱਥੇ ਚੱਲ।
ਇੱਧਰ ਜੰਡੂ ਸਾਹਿਬ ਬੜੀ ਮੂੰਹ 'ਚ ਪਾ ਕੇ ਬੈਠੇ ਆ, 2 ਰੁਪਏ ਮੈਂ ਚੜਾਉਂਗਾ। ਉਧਰੋਂ ਉਹਨੇ ਵੱਢ ਕੇ ਚੜਾ ਵੀ ਲਿਆ। ਚੜਾ ਲਿਆ।
ਪੈ ਜਾ ਤੇ ਜਾਂਦੀ ਲੱਗਣੀ ਸੀ ਆ ਵੀ ਪਰੀ ਮੈਨੂੰ ਲੱਗਦਾ।
ਉਹ ਉਧਰੋਂ ਚੜਾ ਲਿਆ ਉਹਨੇ।
ਜਾ ਕੇ ਜੋੜਦਾ ਇਹਨੂੰ, ਕਟਾਉਣੀ ਐ ਇਹਨੇ ਵੀ, 2 ਮਿੰਟ ਲੱਗਣੇ ਆ। ਫੜਾਈ ਉਹ ਚੇਪੀ ਫੜਾ ਯਾਰ, ਜੋੜੀ ਆ।
ਤੂੰ ਦੁਕਾਨ ਤੇ ਲੱਗ ਜਾਂਦਾ, ਚੱਲ ਚਾਰ ਪੈਸੇ ਵੀ ਕਮਾ ਲੈਣੇ।
ਚੇਪੀ ਫੜਾ ਦੇ, ਭੈਣ ਤੋਂ ਪਈ ਉਧਰ।
ਮੈਂ ਤਾਂ ਥੋੜੀ ਗੋਲੂ ਤੋਂ ਆ।
ਆਹ ਤੇ ਪਈ ਉਹ।
ਕੀ ਕਰਦਾ?
ਸੇਬ ਬੰਨ ਕੇ ਚੜਾਈਏ।
ਉਹ ਦੋ ਲੈ ਕੇ ਆ, ਜਿਹੜੀ ਸਾਡੇ ਘਰ ਨੀਲੀ ਜਿਹੀ ਨਹੀਂ ਪਈ ਰੱਸੀ ਨਾਲ ਲਾਉਣ ਦੀ, ਉਹਨਾਂ ਚੜਾਈ ਹੈ।
ਜੇ ਤੇ ਕਮਲ ਜੀ ਮੈਂ ਦੌਣ ਫੜ ਲਿਆਉਣੀ ਜਾ ਕੇ ਮੰਜੇ ਪਾਉਣ ਵਾਲੀ।
ਮੈਂ ਕਹਿੰਦਾ 60 ਦੀ ਆ ਗੁਰਕ। ਉਹ ਲੈ, ਉਹ ਮਰ ਜਾ, ਉਹ ਡੁੱਬ ਕੇ ਛਾਲਾਂ ਛਾਲਾਂ ਮਾਰਦਾ ਕੋਠਿਆਂ ਤੋਂ। ਉਹ ਇੱਕ ਪਰੀ ਸਹੀ ਸੀ, ਜੱਟੂ ਸਾਹਿਬ ਨੇ ਪਾਣੀ ਪਾਣੀ ਡੋਲਦਾ ਉੱਤੇ।
ਓਏ ਆ ਰੇ।
ਉਹ ਜਿਹੜੀ ਸਹੀ ਸੀ ਉਹ ਤੇ ਪਾਣੀ ਡੋਲਤਾ।
ਕੀ ਕਰੇ ਬੰਦਾ?
ਸਵੇਰੇ ਮੈਂ ਹਰਪ੍ਰੀਤ ਦੀ ਡੋਰ ਨਾਲ ਪਤੰਗ ਕੱਟਤੇ ਦੋ।
ਇਹ ਪਤਾ ਨਹੀਂ ਕਿਹੜੇ 5 ਵਜੇ ਫਿਰ ਚੜਾ ਕੇ ਕੱਟਦਾ ਸੀ ਤਾਂ ਦੇਖਿਆ, ਤੂੰ ਦੇਖਿਆ ਇਹਨੂੰ ਕੱਟਦੇ ਨੂੰ?
ਪਤਾ ਨਹੀਂ ਕਿਹੜੇ ਵੇਲੇ ਕੱਟੇ ਸੀ, ਕਿਹੜੇ ਵੇਲੇ ਕੱਟੇ ਸੀ?
ਕਦੋਂ ਕੱਟੇ ਸੀ?
ਹਰਪ੍ਰੀਤ।
ਹੈਪੀ ਡੋਰ ਨਾ?
ਆਹੋ।
ਉਹ ਪਲਾਸਟ ਮੌਂਟੀ ਡੋਰ ਆ ਉਹਦੇ ਕੋਲ।
ਮਰਦਾ ਡੁੱਬ ਗਏ ਭਰਾਵਾ। ਉਹ ਛੱਪੜ 'ਚ ਡੇਪਾ ਸਾਰੇ ਜਾਣੇ।
ਚੜਦਾ ਹੁਣ।
ਉਹ ਚੱਲ ਚਲੀ ਗੋਲੀ ਮਾਰ ਤੇ ਆ ਤੂੰ ਕੇ ਪਕੌੜੇ ਤੇ ਖਾ ਕੇ ਆਈਏ ਨਾ। ਹਾਂ, ਲੈ ਆ ਗਿਆ।
ਜਿਹੜੀ ਸਾਲੀ ਸੈੱਟ ਹੁੰਦੀ ਆ, ਉਹ ਡੋਰ ਦਾ ਛਾਈ ਹੋ ਗਿਆ। ਜਿੱਪੋਂ ਮੈਂ ਡੋਰੀ ਬੰਨ੍ਹ ਲਈ ਮੈਂ। ਦੇਖਣੀ ਆ।
ਦੇਣੀ ਨਹੀਂ ਕਹਿੰਦਾ ਮੈਂ ਪੱਗ ਫੁੱਫੜ ਦੀ।
ਕੰਨੀ, ਕੰਨੀ ਪਰੇ, ਕੰਨੀ ਦੇ ਦੇ ਇੱਕ ਵਾਰੀ।
ਕੰਨੀ ਦੇ ਚੜ੍ਹ ਲਾ, ਹਵਾ ਥੋੜੀ ਆ।
ਪਤੰਗ
ਆਹ ਚੜ੍ਹਦੀ ਕਾਲੀ ਪਰੀ।
ਆਹ ਦੇਖ। ਤੋੜ ਦੇ ਤੀਰ, ਥੋੜਾ ਜਿਹਾ ਹੋਰ ਕਰ ਦੇ।
ਨਹੀਂ ਨਹੀਂ।
ਲੈ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਜੰਡੂ ਸਾਹਿਬ ਚੜ੍ਹ ਗਈ। ਚੜ੍ਹ ਗਈ ਨਾ? ਡਿੱਗ ਤਾਂ ਨਾ ਪਾਉਂਗੇ?
ਇੱਥੇ ਹੀ ਆ ਉਹ ਡੋਰ, ਉਹਦੀ ਖਿੱਚ ਨਾ ਮਾਰਦੀ।
ਬਣਦੀ ਗੱਲ?
ਮੈਂ ਕੱਟ ਹੋਣ ਵਾਲੀ।
5 ਕੁ ਮਿੰਟ ਚੜ੍ਹਦੀ ਹੁੰਦੀ ਆ ਬਸ, ਟਾਈਮ ਹੋਣ ਲੱਗ ਪਿਆ ਪੂਰਾ। ਆ ਗਿਆ ਉਧਰ, ਉਹ ਪਤੰਗ ਲੈ ਕੇ ਆ ਗਿਆ ਉਹਦੇ। ਦੇਖੀ ਜੇ ਹੁਣ ਘੱਟ ਹੋਈ, ਧੱਕਾ ਦੇ ਦੇਣਾ ਮੈਂ ਕੋਠੇ ਤੋਂ।
ਉਹ ਤੇਰੀ।
ਪਤਾ ਕੀ ਆ ਤੁਹਾਨੂੰ?
ਯਾਰ।
ਓਏ, ਉਹ 1.5 ਘੰਟਾ ਲਾ ਉਹਨੇ ਕੜੀਆਂ ਪਾਉਂਦੇ।
ਪਤਾ ਨਹੀਂ ਲੱਗਦਾ ਯਾਰ ਹੁਣ ਇੱਥੋਂ ਤਾਂ ਹੀ ਤਾਂ ਗਲਤ ਆ ਇੱਧਰ ਦੀ ਯਾਰ। ਮੈਨੂੰ ਪਤਾ ਕੀ ਚੱਕਰ ਆ, ਹਲਾ ਪਤਾ ਨਹੀਂ ਲੱਗਦਾ ਆਪਾਂ ਨੂੰ।
ਪੇਚਾ ਲਾਦਾ ਪਤੰਗ।
ਅੱਲਾ, ਤੀਰ ਤਾਂ ਹੈ ਹੀ ਨਹੀਂ ਯਾਰ।
ਆ ਨਵਾਂ ਬੰਦਾ ਕੀਤਾ ਮੂਹਰੇ, ਚੜਾਉਂਗਾ ਹੁਣ ਤੂੰ?
ਹਾਂ, ਦੇਖੀ। ਕੱਟਣੇ ਆ।
ਕਿਹਦੇ?
ਆਪਣੇ।
ਹੈ ਓਏ।
ਹਾਂ।
ਡੱਬੇ ਆ ਗਈ ਲੀਲਾ।
ਗੋਲੀ ਮਾਰ ਮੇਰੇ 50 ਉਹ ਲੈ ਕੇ ਆ ਹਰਪ੍ਰੀਤ ਓਏ। ਚਲੋ ਜੀ। ਉਹ ਤੂੰ ਮਰ ਜਾ, ਡੁੱਬ ਕੇ ਮਰ ਜਾ। ਉਹ ਜੰਡੂ, ਮੈਂ ਉਧਰ ਕੋਠੇ ਚੱਲਾਂ, ਉਧਰ ਉਹਨਾਂ ਕੋਲ।
ਰੋਕ ਲੈ ਬੀਤੇ, ਰੋਕ ਲੈ।
ਨਹੀਂ ਨਹੀਂ, ਜਾ ਜਾ, ਉਹ ਜਾ, ਨਾ ਰੋਕ ਸਾਰਾ।
ਮੈਨੂੰ ਸਾਲੇ ਕੱਢੀ ਜਾਂਦੇ।
ਆ ਜਾ ਰਹੇ ਜੀ, ਨੈਕਸਟ ਜਾ ਰਿਹਾ ਦੂਸਰੇ ਕੋਠੇ।
ਉਧਰ ਚੱਲਾਂ ਮੈਂ ਉਧਰ। ਹਾਂ, ਆਪਾਂ ਚੀਕਾਂ ਮਾਰਨੀਆਂ ਸੀ, ਆਪਾਂ ਤਾਂ ਇੱਧਰ ਆ ਗਿਆ ਹੁਣ।
ਸੂੜੇ।
ਹੁਣ ਉਹਨਾਂ ਦੇ ਬਥੇਰੇ ਕਟਾਤੇ, ਹੁਣ ਇਹਨਾਂ ਦੇ ਕਟਾਵਾਂਗੇ।
ਸੱਤ ਭਾਈ ਅੱਗੇ ਚਾਰ ਕੇ ਰਹਿ ਗਏ, ਹੁਣ ਨਾ ਕੁਛ ਕਰ।
ਕੋਈ ਨਹੀਂ।
ਆ ਲੈਚੀ ਆ ਗਿਆ ਹੁਣ ਦੇਖਿਓ।
ਓ ਚੜਾ ਪਤੰਗ ਹੁਣ ਤੁਹਾਡੀ। ਪਾਰਟੀ ਬਦਲ ਲਈ ਅਸੀਂ। ਏ ਪੈ ਗਿਆ ਪੇਚਾ, ਪੈ ਗਿਆ, ਪੈ ਗਿਆ।
ਭਾਰਾ ਹੀ ਬਹੁਤ।
ਜਾਣ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ।
ਖੁੱਲ ਗਿਆ, ਖੁੱਲ ਗਿਆ, ਹਟ ਜਾ, ਹਟ ਜਾ।
ਉਧਰ ਚੜਾ ਲਿਆ ਝੰਡੂ ਸਾਹਿਬ ਹੁਣੇ ਸਾਲੇ, ਫਿਰ ਮੈਨੂੰ ਕੌਣ ਸਮਰ। ਇਹ ਪੈ ਗਿਆ ਪੇਚਾ, ਪੈ ਗਿਆ, ਪੈ ਗਿਆ, ਪੈ ਗਿਆ। ਆ ਇਦਾਂ ਕੱਟੀ ਦੇ, ਇਦਾਂ।
ਮੈਂ ਫੇਰ ਆ ਗਿਆ, ਦੇਖੀ ਹੁਣ।
ਆ ਇਦਾਂ ਕੱਟੀ ਦੇ, ਇਦਾਂ। ਪੇਚਾ ਪੈ, ਉਹ ਕਟਾਤਾ, ਕਟਾਤਾ। ਆ ਦੇ, ਆ ਵੀ ਤੇਰੇ ਬਦਲ ਛੱਡ ਕੇ, ਅਸੀਂ ਆ ਵੀ ਤੇਰੇ ਬਦਲ ਛੱਡ ਕੇ ਆਏ ਆਪਣਾ ਉਧਰ।
ਕੰਮ ਹੋ ਗਿਆ ਸ਼ੁਰੂ ਇਹਦੇ ਵਾਲਾ।
ਆ ਦੇਖਿਆ, ਇਦਾਂ ਨੀਤਾਂ ਮਾੜੀਆਂ ਸਾਡੀਆਂ ਸੀ, ਇਹਨਾਂ ਦੇ ਵੀ ਕਟਾਤੇ ਆ ਕੇ। ਸਵੇਰ ਦੇ ਕੱਟੀ ਜਾਂਦੇ ਆ।
ਡੋਰ ਦੇਖੀ ਪੈਰ 'ਚ।
ਅਸੀਂ ਐਵੇਂ ਤਾਂ ਨੀ ਕੱਢੇ ਉਧਰੋਂ।
ਡੋਰ ਦੇਖ ਲਾ।
ਉਹ ਪਤਾ ਨਹੀਂ ਉਧਰ ਕੀ ਕਰੀ ਜਾਂਦੇ ਆ।
ਫੇਰ ਤੇ ਕਣੀਆਂ ਹੀ ਪਾਈ ਜਾਂਦੇ ਹੋ।
ਉਹ ਲੁੱਟਣ ਚਲ ਗਏ ਹੁਣ ਉਹ।
ਉਹ ਚਾੜ ਲਓ ਤੁਸੀਂ।
ਆ ਦੇਖ, ਇਧਰੋਂ ਨਾਲੋਂ ਨਾਲ ਤਿਆਰੀਆਂ ਆ ਸਾਡੀਆਂ, ਫੇਰ ਚਾੜ ਲਿਆ ਨਾਲ ਹੀ।
ਅਸੀਂ ਦਬਦੇ ਨਹੀਂ ਹੈਗੇ।
ਦਬਾ ਦੇਣਾ, ਮੈਂ ਦਬਾਉਣੀ ਆਇਆ।
ਤੂੰ ਤਾਂ ਗਲਤ ਆ। ਅੱਜ ਪਤੰਗ ਉਸਤਾਦ ਚਾੜ੍ਹਨ ਡਿਆ, ਅੱਜ ਨਹੀਂ ਘੱਟ ਹੁੰਦੇ।
ਕਿਹੜਾ ਉਸਤਾਦ?
ਹੁਣ ਇੱਧਰ ਆ ਬੰਦਾ ਖੜਾ ਨਹੀਂ ਕੋਈ।
ਲੈ।
ਆ ਭੰਬੀਰੀ ਚੜੀ ਆ, ਨਹੀਂ ਕੱਟ ਦੇਣੀ ਇਹ। ਜਾਂ ਵੱਡੇ ਦੇ ਆ। ਕਿੱਥੇ ਗਏ ਵੱਡੇ? ਆਹ ਪਿਆ ਇੱਕ।
ਉਧਰ ਫੇਰ ਪੇਚਾ ਪੈ ਗਿਆ। ਨਹੀਂ ਨਹੀਂ, ਆਉਂਦਾ ਗੋਲੀਆਂ। ਕੌਣ ਆ ਉਹ?
ਰਾਹੁਲ ਆ।
ਰਾਹੁਲ ਨੂੰ ਤਾਂ ਲਾ ਲਿਆ ਆ।
ਦੇਖਦਾ ਆ, ਉਹ ਗੁੱਜਰ ਪਾਈ ਵਲੌਗ ਨਹੀਂ ਬਣਾਉਂਦਾ।
ਹੈਂ?
ਉਹ ਉਹਦੇ ਕਿਨੇ ਚਾੜਿਆ ਸ਼ਹਿਰ ਕੋ। ਆਇਆ ਆ ਚਾੜ ਦੇ। ਉਹ ਇੱਥੇ ਕਰ ਦਵਾਂ ਮੈਂ ਤਾਂ। ਪਹਿਲਾ ਪਤੰਗ ਚਾੜਿਆ ਬਾਬੇ ਨੇ ਸਵੇਰ ਦਾ।
ਆ ਦੇਖ ਕੀ ਕਰੀ ਜਾਂਦੇ ਆ।
ਚੜ ਗਿਆ ਇੱਕ, ਇੱਕ ਪਤੰਗ ਚੜਿਆ ਦੇਖ ਕੇ ਹੋਰ ਸਵੇਰ।
ਉਹ ਖਿੱਚ ਮਾਰ ਕਰਦੇ।
ਖਿੱਚ ਤੂੰ, ਖਿੱਚ ਤੂੰ ਕਰਦੇ, ਖਿੱਚ ਤੂੰ ਕਰਦੇ ਆ।
ਚੱਲ।
ਅਸੀਂ ਤਾਂ ਵੱਡੇ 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 ਹਰਾ ਤੇ, ਅਸੀਂ ਤਾਂ ਵੱਡੇ ਵੱਡੇ ਕਰੋ ਡੋਰ ਕੱਟੀ ਚੱਲੇ, ਅਸੀਂ ਹੁਣ ਉਧਰ ਚੱਲੇ।
ਪੈਪ ਚ ਦੇ
ਓਏ ਆ ਗਿਆ ਮੈਂ, ਆ ਗਿਆ। ਲੱਗਾ ਹੁਣ, ਲੱਗਾ ਹੁਣ ਮੈਂ ਲੱਗਾ ਹੁਣ।
ਯਾਰ ਇਹਨੂੰ ਸੱਤ ਨੂੰ ਲੈ 25 30 ਕੱਟੇ ਇਹਨੇ ਫੇਰ ਆ ਕੇ।
ਚੱਲ ਚੰਗਾ ਵੇ, ਚੰਗਾ ਚੱਲ ਚੰਗਾ। ਬਸ ਕੱਟ ਲੈ ਜਿਹਨੇ ਕੱਟਣਾ ਹੀ, ਆ ਗਿਆ ਮੈਂ। ਅੱਜ ਤਾਂ ਥੱਕ ਥੁੱਕ ਕੇ ਬਹਿ ਗਏ ਆ, ਲੱਗੇ ਚੜਾਉਣ ਹਲੇ। ਇਹਨਾਂ ਨੂੰ ਬੇਇੱਜ਼ਤੀ ਕਰਾ ਕੇ ਚੰਗੀ ਤਰ੍ਹਾਂ ਫੇਰ ਹਟਣਾ ਆ। ਲੈ ਤਾਂ ਉਹ ਤੁਹਾਡੇ ਨਾਲ ਉਹੀ ਚੰਗਾ ਨੂੰ ਉੱਚੀ ਤਾਂ ਲਾਇਆ ਆ।
ਕੱਟੀ ਜਾਂਦਾ।
ਕਿਹਨੇ ਕੱਟਤਾ? ਉਹ ਕਿਸੇ ਹੋਰ ਦਾ ਵੀ ਕੱਟ ਲਓ ਆ, ਇੱਕ ਦੂਜੇ ਦੇ ਕੱਟੀ ਜਾਂਦੇ ਤੁਸੀਂ। ਚਲੋ ਤੂੰ ਆ ਜਾ ਮੰਨੇ ਨਪਾ ਇਹ ਪਿੱਚ ਹਰਪ੍ਰੀਤ ਨਾਲ ਚਲਾ ਗਿਆ। ਉਹਦੇ ਪਿੱਚ ਪਏ, ਕੱਟ ਦੇ, ਤੂੰ ਕੱਟ ਦੇ।
ਨਹੀਂ ਭੈਣਾ, ਚੇਪੀਆਂ ਲਾਈ ਜਾਂਦੇ, ਮੈਂ ਕਣੀਆਂ ਪਾਈ ਜਾਂਦਾ।
ਉਹ ਰੇ ਉਹ ਰੇ।
ਲੈ ਤਾਂ ਮੁਰਗੀ ਵੇਖ ਕਢਾ ਲੈਂਦਾ ਤੂੰ।
ਓਏ ਬੀਤੇ, ਉਹ ਬੀਤੇ ਓਏ
ਜੰਡੂ ਸਾਹਿਬ, ਤੁਸੀਂ ਆਪਰੇਸ਼ਨ ਹੀ ਕਰੀ ਜਾਣੇ ਅੱਜ।
ਹੋਰ ਕਰਨਾ।
ਚੜਾ ਵੀ ਲਓ ਕੋਈ ਯਾਰ, ਸਵਾਦ ਤਾਂ ਲਈਏ ਕਿਹੜੀ। ਮੈਂ ਤਾਂ ਉੱਧਰ ਜਾ ਕੇ ਉਹਨਾਂ ਦੇ ਕੱਟ ਹੋਣ ਲੱਗ ਪਿਆ।
ਉਧਰ ਹੀ ਰਹਿ ਵੀ ਤੂੰ, ਉਧਰ ਹੀ ਨੂੰ। ਦੇਖਿਆ ਸੀ ਕਿੰਨੇ ਕੱਟੇ?
ਲੈ। ਆਪਣੇ ਕੋਠੇ ਕੋਠੇ ਤੇ ਕੱਟੀ ਜਾਂਦੇ ਆ, ਆਪੇ ਕੱਟ ਕੱਟ ਫੜੀ ਜਾਂਦੇ।
ਚੜਦਾ ਹੀ ਨੀ।
ਤੇਰੀ ਸ਼ਕਲ ਦੇਖ ਕੇ ਨਹੀਂ ਚੜਦਾ।
ਉਹ ਪਰੀ ਫਸਾੜੀ ਹੋਰ ਉਧਰ ਦੇਖੀ, ਹੋਰ ਉਹ ਪੈਪ ਚ ਕੱਢੀ ਜਾਂਦੇ ਇੱਕ ਪਰੀ ਪੈਦਾ ਹੋਈ ਜਾਂਦਾ ਇੱਥੇ ਆ ਟੈਂਕੀ 'ਚ।
ਜੰਡੂ ਸਾਹਿਬ ਆ ਗਈ ਹੋਇਆ। ਦੁਬਾਰਾ ਕਰਿਓ, ਦੁਬਾਰਾ। ਐਕਸਪੈਰੀਮੈਂਟ ਫੇਲ ਹੋ ਗਿਆ ਉਧਰ ਜੰਡੂ ਸਾਹਿਬ ਦਾ। ਦੇਖੀ ਦੇਖੀ। ਛੱਪੜ ਦੇ ਡੇਪੇ ਪਿੱਛੇ ਆ ਫੇਰ ਡੇਪੇ ਆ। ਮੰਦਰਾ ਕੱਢ ਦੇ, ਉਹ ਮੰਦਰਾ ਕੱਢ ਦੇ।
ਕੀ ਕਹਿੰਦਾ?
ਕਹਿੰਦਾ ਮੈਂ ਹੱਥ ਦੋ ਤੋੜ ਜਾਣੀ।
ਬੜੀ ਦਾ ਕੱਢ ਦੇਣਾ ਕਿਉਂ ਹੈ?
ਹਰਪ੍ਰੀਤ ਦਾ ਲਾ, ਹਰਪ੍ਰੀਤ ਦਾ।
ਆਪੀ ਆ ਇੱਧਰ ਨਾ ਲੱਗੇ।
ਚੱਲ ਮੰਦੇ ਮੰਦੇ ਕਰਦੇ ਕਰ ਕੇ ਆ ਦੇ ਇੱਥੇ ਡੋਰ ਆ, ਆ ਦੇ ਡੋਰ ਇੱਧਰ।
ਭੂਤ ਆ।
ਆ।
ਹੈਪੀ, ਖਿੱਚ ਮਾਰ, ਖਿੱਚ ਮਾਰ।
ਚੱਲ ਹੈਪੀ ਦੇ ਗਿਆ।
ਨਹੀਂ, ਕਿਤੇ ਵੀ ਨਹੀਂ ਗਿਆ, ਪੇਚਾ ਨਿਕਲਿਆ ਨਹੀਂ। ਕਰਤਾ ਕਰਤਾ ਵਿਚਾਰੇ ਨਿਆਣੇ ਦਾ, ਨਿਆਣੇ ਦਾ ਕਰਤਾ ਵਿਚਾਰੇ ਨੇ, ਨਿਆਣੇ ਦਾ ਕਰਤਾ ਪਤੰਗ।
ਡੋਰ ਮਿਕਸ ਹੋਈ, ਮੁੱਕ ਗਈ ਡੋਰ ਹੀ ਮੁੱਕ ਗਈ।
ਉਧਰ ਦੇਖ, ਉਧਰ ਦੇਖ, ਉਹਦਾ ਮੂੰਹ ਦੇਖ ਵਿਚਾਰੇ ਦਾ। ਕੋਈ ਬੰਦੇ ਗੱਠ ਛੇਤੀ ਛੇਤੀ ਬੰਦ ਛੇਤੀ।
ਫੜਨੀ। ਫੜ।
ਆ ਫੜ ਫੜ, ਆ ਫੜ ਫੋਨ, ਪਿੱਛੇ ਬਣਾ ਵੀਡੀਓ।
ਆਪਣੀ ਨੀਂਦ ਬਿਲਕੁਲ ਸਹੀ।
ਬਿੱਤੇ ਜੇ ਕਟਾਇਆ ਹੜ ਦੂ ਲਾਂਤਾ ਤੇਰੇ।
ਅੱਜ ਜੱਟੂ ਸਾਹਿਬ ਵਿੱਚ ਲੱਗਿਆ।
ਚੱਲ ਆ ਦੇ ਦੋ ਚੜਾਉਂਦੇ ਪਤੰਗ ਆ, ਕੋਠਿਆਂ ਦੀ ਕਟਾਈ ਜਾਂਦੇ ਆਪਣੇ ਹੀ।
ਇੱਥੇ ਕੁਰਸੀ ਦਾ ਕੱਟਣਾ ਕੋਈ ਤੇਰਾ ਆਪਸ ਹੀ ਲੱਗ ਜਾਣੇ।
ਬਿੱਤੇ ਗਲਤ ਆ ਯਾਰ ਤੂੰ।
ਸਾਡਾ ਦੂਸਰਾ ਦਾ ਬਸ ਆਇਆ ਦੇ ਲੈ।
ਓ ਤੂੰ ਗਲਤ ਆ। ਮੋਂਟੀ, ਉਹ ਜੈਕਟ ਲੈ ਆਈ। ਅੱਛਾ, ਉਹ ਲੱਗੇ ਤੁਹਾਡੇ ਕੋਠੇ ਲੱਗੇ ਆ। ਅੱਜ ਇਹ ਮੁੰਡੇ ਦਾ ਹੈਪੀ ਬਰਥਡੇ ਆ। ਚਾਚਾ, ਹੈਪੀ ਬਰਥਡੇ।
Happy birthday.
Party ਕਰਨੀ ਅੱਜ। ਅੱਛਾ।
ਹੈਪੀ ਬਰਥਡੇ ਕਹੀ ਜਾਂਦੇ।
ਆਹ ਦੇ ਲੈ, ਕਣੀਆਂ ਪਾਉਂਦਾ ਹੁਣ। ਪੈ ਜਾਉਂਗੇ ਅੱਜ ਦੇ ਦਿਨ।
ਲੈ, ਮੈਂ ਹੁਣੇ ਤਾਂ ਸ਼ੁਰੂ ਕੀਤੀ।
ਜੰਡ ਸਾਹਿਬ।
ਜੱਟੂ ਸਾਹਿਬ ਹੈਪੀ ਕਹਿੰਦਾ ਵੀ ਤੂੰ ਡੋਰ ਕਿਹੜੀ ਆ, ਤੂੰ ਕਿਹੜੀ ਲਿਆਂਦੀ ਆ, ਕੱਟੀ ਜਾਂਦਾ। ਜੱਟੂ ਸਾਹਿਬ ਜਦੋਂ ਇੱਕ ਕਰਦੇ ਨੇ ਫੈਨ ਹੋ ਜਾਂਦੇ ਆ।
ਉਹ ਤੇਰੀ ਉਹ ਪਰੀਆਂ ਲੱਗੀਆਂ ਉੜਨ ਉਹਦੇ।
ਉੱਦਾਂ ਤਾਂ ਉੜਦੀਆਂ ਨਹੀਂ, ਦੇ ਉੜ ਜਾਣ।
ਉਹ ਤੇ ਗਈਆਂ ਸਾਰੀਆਂ, ਚੱਕ ਲਾ।
ਮੈਂ ਹੁਣ ਪੇਚ ਲਾਉਣਾ, ਬਹਿ ਜਾਓ ਯਾਰ ਆਰਾਮ ਨਾਲ। ਤੁਸੀਂ ਬਹਿ ਜਾਓ, ਦੇਖੀ ਦੇਖੀ ਫਿਰ ਪਤੰਗ ਕਰਦਾ ਮੈਂ ਕੁਰਤੇ ਦੇ ਕਰਦਾ ਬਿੱਟੇ ਮੁੰਡੇ ਦੇ।
ਸਾਰੇ ਕੋਠੇ ਖਾਲੀ ਕਰਤੇ ਤੇ ਲਾਹੀਂ ਪੇਚੇ ਲਾ ਲਾ।
ਹਾਏ ਹਾਏ, ਆ ਕਿੱਥੋਂ ਲਿਆਂਦੇ?
ਦੇਖੀ ਇਹਨੇ ਵੀ ਹੁਣ ਕਟਾਉਣਾ ਹੀ ਆ ਪਤੰਗ।
ਪੂਰਾ ਚੱਜ ਦੇ ਲਿਆ।
50 ਰੁਪਏ ਦਾ।
ਓ ਹੈਲੋ, ਕੋਠੇ ਛਾਲ ਮਾਰ ਦੇ ਤੂੰ।
ਚੂਗ।
ਲਾ ਆਪਣੇ ਕਟਾ ਕੇ ਆ ਗਿਆ, ਹੁਣ ਇੱਧਰ ਕਹਿੰਦਾ ਕਟਾਉਣੇ ਹੀ ਆ।
ਭਰਾ।
ਜੰਡੂ ਸਾਹਿਬ।
ਫਿਰ ਤੈਨੂੰ ਦੇਣੀ ਆ।
ਜੰਡੂ ਸਾਹਿਬ, ਜੰਡੂ ਸਾਹਿਬ।
ਗੱਟੂ ਚ ਡੋਰ ਲਾਉਣ ਲੱਗ ਪਿਆ।
ਮੈਂ ਗੱਟੂ ਲੈ ਕੇ ਉਹ ਇਹ ਤਾਂ ਅੱਗੇ ਕਦੋਂ ਡਾਲਾ।
ਲਾਉਣੇ ਆ।
ਚੱਲ ਮੈਂ ਵੀ ਲੱਗਿਆ ਤੂੰ ਤੈਨੂੰ ਚਾੜ ਦੇ।
ਉਧਰ ਚੱਲ ਜਾ, ਉਹ ਖੂਹ ਤੇ ਚੱਲ ਜਾ।
ਆਪਾਂ ਦੋਨੇ ਚੜ ਗਏ।
ਯੈਸ, ਚੱਲ ਮਾਰਨੇ ਆ ਉਹ ਬਾਜਾ ਚੱਕ ਲੈ ਇੱਕ।
ਉਹ ਚਾੜਦਾ ਕੀ ਕਰੀ ਜਾਂਦਾ?
ਕਿਹੜਾ ਵਾਜਾ?
ਜਿਹੜਾ ਮਰਜ਼ੀ ਚੱਕ ਲੈ, ਕੱਟਣਾ।
ਵਧੀਆ ਵਧੀਆ
ਉਹ ਦਹੀਂ ਵੱਜ ਓਏ।
ਉਹ ਪਿਆ ਤਾਂ ਇੱਕ।
ਚਾੜ ਦੇ, ਚਾੜ ਦੇ।
ਆ ਪਿੱਛੇ ਗੋਲੂ ਆ ਗਿਆ।
ਓਏ।
ਵੀ ਤਾਂ ਕਿੰਨੇ ਦੀ ਮਿਲੀ ਇੱਕ?
ਆਹ ਇੱਥੇ ਉੱਤੇ ਲਾਈ ਜਾਣਾ, ਦੇਖੀ ਇਹਨੇ।
50 ਰੁਪਏ ਦੇ ਲਿਆਂਦੇ ਹੁਣ।
ਮੈਂ ਪਾਉਣਾ ਨਹੀਂ ਰੋਜਾ।
ਉਹਨਾਂ ਦਾ ਕੱਟਣਾ ਮੈਂ ਦੇਖੀ ਜਾਈ ਸੀ ਤੇਰੇ ਮੁੰਡੇ ਦਾ। ਇੱਧਰ ਚੜਾਈ ਦੇ ਪਤੰਗ ਨਾ ਪਰ ਚੜ ਗਿਆ ਕਿ ਨਹੀਂ?
ਕਟਾਲਾ ਨਾ ਦੇਖੀ ਹੁਣ ਤੂੰ। ਉਹ ਵੀ ਤਾਂ ਪੀਲੀ ਜੀ ਲਾ ਉਹਦੇ ਸਿਰ ਤੇ ਓਏ।
ਇੱਧਰ ਹੋ ਜਾ, ਪੀਲੀ ਨਾਲ ਪੇਚਾ ਲਾਉਣਾ ਪਹਿਲਾਂ।
ਰੋਕ ਲਾ ਕੋਕੇ ਤੂੰ।
ਉਹ ਛੱਡ ਦੇ ਤੂੰ ਭਰਾਵਾ, ਛੱਡ ਦੇ ਢਿੱਡ।
ਉਹ ਯਾਰ ਕੀ ਆ ਉਹਦਾ?
ਉਹ ਕੀ ਨਾ ਹੈਪੀ ਆ ਹਰਪੀ, ਉਹ ਹਰਪ੍ਰੀਤ ਜਾ ਪਕੌੜੇ ਲੈ ਕੇ ਆ। ਹਰਪ੍ਰੀਤ ਓਏ, ਪਕੌੜੇ ਲੈ ਕੇ ਆਉਂਗਾ? ਪਹਿਲਾਂ ਦੱਸ, ਪਕੌੜੇ ਲੈ ਕੇ ਆਉਂਗਾ? ਡੋਰ ਤੈਨੂੰ ਗੱਟੂ ਦੇ ਦਾਂਗੇ ਨਵਾਂ। ਜਾ ਫੇ ਉਹ ਕਟਾ ਵੀ ਤੇ ਲਾ ਲੈ ਰਾ। ਛੱਡ ਦੇ ਡੋਰ। ਮੈਂ ਤੂੰ ਇਦਾਂ ਫਸਾ ਲੈਣਾ ਡੇਗ ਚ ਓਏ। ਆਈ ਬਾ। ਉਹ ਵਿਚਾਰੇ ਰਵਾਈ ਜਾਂਦੇ, ਗੱਟੂ ਸਾਰਾ ਹੀ ਖਤਮ ਕਰਤਾ।
ਇੱਧਰ ਚੈੱਕ ਕਰਾ ਕੇ ਤਾਂ ਕਰ।
ਓਏ ਬਾਜਾ ਚੱਕ ਲੈ ਹੁਣ ਕਾਕੇ, ਬੀਤੇ ਹੁਣੀ ਆਪਾਂ ਨੂੰ ਲੱਗ।
ਮੋਟੇ ਡੈਡੀ ਆਈਸਕ੍ਰੀਮ ਵੇਚਣ ਲੱਗ ਪਿਆ।
ਹੋਰ।
ਓਏ।
ਲਾ ਲਿਆ ਰੇ ਲੋ। ਉਹ ਤੋੜ ਗਿਆ ਓਏ, ਉਹ ਤੋੜ ਗਿਆ।
ਮਾਰੇ।